ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਸਪੈਸ਼ਲ ਔਲਿਆਂ ਦੀ ਵੀਡੀਓ। ਇਹ ਔਲਿਆਂ ਤੋਂ ਆਪਾਂ ਕਰਾਂਗੇ, ਬੱਚੇ ਜੋ ਮਤਲਬ ਕਿ ਦੁਕਾਨ ਤੋਂ ਟੌਫੀਆਂ ਵਗੈਰਾ ਲੈ ਕੇ ਆਉਂਦੇ ਨੇ ਹਨਾ, ਉਹ ਟੌਫੀਆਂ ਆਪਣੇ ਵਾਸਤੇ ਬਹੁਤ ਹਾਨੀਕਾਰਕ ਹੁੰਦੀਆਂ ਨੇ, ਵਧੀਆ ਨਹੀਂ ਬਣੀਆਂ ਹੁੰਦੀਆਂ। ਤੇ ਇਹ ਆਪਾਂ ਔਲਿਆਂ ਤੋਂ ਬੱਚਿਆਂ ਵਾਸਤੇ ਟੌਫੀਆਂ ਤਿਆਰ ਕਰਾਂਗੇ। ਤੇ ਟੌਫੀਆਂ ਬਣਾਉਣ ਵਾਸਤੇ ਆਪਾਂ ਥੋੜੇ ਜਿਹੇ ਔਲੇ ਲੈ ਲਏ ਨੇ ਤੇ ਇਹਨਾਂ ਨੂੰ ਵਾਸ਼ ਕਰ ਲਿਆ ਆਪਾਂ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਇੱਧਰ ਧਰ ਲਿਆ ਆਪਾਂ ਗਰਮ ਪਾਣੀ, ਠੀਕ ਹੈ ਜੀ। ਤੇ ਇਹਦੇ ਉੱਤੇ ਧਰ ਦਾਂਗੇ ਆਪਾਂ ਛਾਲਣੀ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਇਹ ਔਲਿਆਂ ਨੂੰ ਆਪਾਂ ਇਹਦੇ ਉੱਤੇ, ਜਦੋਂ ਪਾਣੀ ਰਿੱਝਣ ਲੱਗ ਗਿਆ ਨਾ, ਇਹਦੇ ਉੱਤੇ ਇਦਾਂ ਕਰਕੇ ਔਲੇ ਰੱਖ ਦਵਾਂਗੇ ਤੇ ਭਾਫ ਦੀ ਮਦਦ ਨਾਲ ਇਹ ਸਾਰੇ ਔਲੇ ਮਤਲਬ ਕਿ ਬਣ ਜਾਣਗੇ। ਮਤਲਬ ਕਿ ਆਪਾਂ ਪਹਿਲਾਂ ਤਾਂ ਜਦੋਂ ਅਚਾਰ ਵਗੈਰਾ ਪਾਉਂਦੇ ਔਲਿਆਂ ਦਾ, ਉਦੋਂ ਆਪਾਂ ਪਾਣੀ ਦੇ ਵਿੱਚ ਉਬਾਲਦੇ ਆ, ਠੀਕ ਹੈ ਜੀ, ਫੇਰ ਤਿਆਰ ਹੁੰਦੇ ਨੇ ਬਣ ਕੇ। ਤੇ ਇਹਨੂੰ ਬਸ ਭਾਫ ਰਾਹੀਂ ਹੀ ਆਪਾਂ ਬਣਾਵਾਂਗੇ। ਤੇ ਇਹਨੂੰ ਹੁਣ ਆਪਾਂ ਜਾਂ ਤਾਂ ਥਾਲ ਨਾਲ ਢੱਕ ਦਿੰਨੇ ਆ, ਜੇ ਤੁਹਾਡੇ ਲਈ ਪਲੇਟ ਆ ਤਾਂ ਪਲੇਟ ਨਾਲ ਢੱਕ ਸਕਦੇ ਹੋ। ਤੇ ਚਲੋ ਜੀ, ਜਦੋਂ ਇਹ ਆਪਣੇ ਬਣ ਗਏ ਨਾ ਮਤਲਬ ਕਿ ਔਲੇ ਜਮੀ ਉਬਲ ਗਏ ਭਾਫ ਨਾਲ, ਤੇ ਫਿਰ ਤੁਹਾਨੂੰ ਦੱਸਦੇ ਆ ਕਿਵੇਂ ਟੌਫੀਆਂ ਬਣਨਗੀਆਂ। ਔਲਿਆਂ ਨੂੰ ਆਪਾਂ ਲਿਆ ਉਬਾਲ ਤੇ ਮਤਲਬ ਕਿ ਭਾਫ ਰਾਹੀਂ, ਤੇ ਹੁਣ ਇਹਨਾਂ ਦੇ ਵਿੱਚੋਂ ਆਪਾਂ ਹਿੜਕਾ ਕੱਢ ਦਿੰਨੇ ਆ ਤੇ ਇਹਦੇ ਇਕੱਲੇ ਇਕੱਲੀਆਂ ਆਪਾਂ ਕਲੀਆਂ ਕਰ ਲੈਂਦੇ ਆ ਔਲਿਆਂ ਦੇ, ਜਿਹੜਾ ਖਰਾਬ ਵਾਲਾ ਪਾਸਾ ਉਹ ਕੱਢ ਦਵਾਂਗੇ। ਲੋ ਜੀ, ਆਪਾਂ ਔਲਿਆਂ ਦੀਆਂ ਸਾਰੀਆਂ ਜਿਹੜੀਆਂ ਹਿੜਕਾਂ ਸੀ ਸਾਰੀਆਂ ਕੱਢ ਦਿੱਤੀਆਂ ਨੇ ਤੇ ਇਹਨਾਂ ਨੂੰ ਕਲੀਆਂ ਕਰ ਲਈਆਂ, ਮਤਲਬ ਕਿ ਇਦਾਂ ਹੀ। ਤੇ ਹੁਣ ਇਹਨੂੰ ਆਪਾਂ ਕੀ ਕਰਨਾ ਹੈ ਜੀ, ਇਹਨੂੰ ਆਪਾਂ ਮਿਕਸੀ ਰਾਹੀਂ ਜਮੀ ਗ੍ਰਾਈਂਡ ਕਰ ਲਵਾਂਗੇ। ਇਹਦਾ ਆਪਾਂ ਪੇਸਟ ਬਣਾ ਲਵਾਂਗੇ ਮਿਕਸੀ ਰਾਹੀਂ ਗ੍ਰਾਈਂਡ ਕਰਕੇ। ਆਪਾਂ ਨੇ ਗ੍ਰਾਈਂਡ ਕਰ ਲਿਆ ਮਿਕਸੀ ਰਾਹੀਂ, ਇਹ ਥੋੜੇ ਕਰਕੇ ਘੱਟ ਗ੍ਰਾਈਂਡ ਹੋਇਆ। ਤੇ ਚਲੋ ਕੋਈ ਨਾ ਜੀ, ਫਿਰ ਵੀ ਆਪਣੀਆਂ ਜੋ ਕੈਂਡੀ ਨੇ, ਟੌਫੀਆਂ ਨੇ, ਖੱਟੀਆਂ ਮਿੱਠੀਆਂ ਬਣ ਕੇ ਬਹੁਤ ਜ਼ਿਆਦਾ ਟੇਸਟੀ ਬਣਨਗੀਆਂ, ਬਹੁਤ ਸੋਹਣੀਆਂ ਰੈਡੀ ਹੋਣਗੀਆਂ। ਤੇ ਹੁਣ ਆਪਾਂ ਨੇ ਕੀ ਕਰਨਾ, ਗੈਸ ਤੇ ਧਰ ਲਿਆ ਫਰਾਈ ਪੈਨ, ਇਹਦੇ ਵਿੱਚ ਆਪਾਂ ਇਹ ਪੇਸਟ ਪਾ ਦਿੰਨੇ ਆ, ਠੀਕ ਹੈ ਜੀ। ਇਹ ਵਾਲਾ ਪੇਸਟ ਆਪਾਂ ਫਰਾਈ ਪੈਨ ਦੇ ਵਿੱਚ ਪਾ ਦਿੰਨੇ ਆ ਜੀ। ਇਹਦੇ ਵਿੱਚ ਹੁਣ ਆਪਾਂ ਪਾਉਂਦੇ ਆ ਥੋੜੀ ਜੀ ਚੀਨੀ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਨਮਕ, ਕਾਲਾ ਨਮਕ ਹੀ ਪਾਵਾਂਗੇ ਆਪਾਂ। ਲਓ ਜੀ, ਆਪਾਂ ਨੇ ਚੀਨੀ ਵੀ ਪਾ ਦਿੱਤੀ ਹੈ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਨਮਕ, ਠੀਕ ਹੈ ਜੀ। ਨਮਕ ਪਾ ਕੇ ਇਹਦੇ ਵਿੱਚ ਥੋੜਾ ਜਿਹਾ ਤੁਸੀਂ ਮੱਖਣੀ ਵੀ ਪਾ ਸਕਦੇ ਹੋ, ਜੇ ਤੁਹਾਡੇ ਲਵੇ ਮੱਖਣੀ ਹੈਗੀ ਆ, ਜੇ ਬਟਰ ਹੈਗਾ ਬਟਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਮੇਰੇ ਲਵੇ ਹੁਣ ਹੈਗਾ ਦੇਸੀ ਘਿਓ, ਮੈਂ ਇਹਦੇ ਵਿੱਚ ਸਿਰਫ ਥੋੜਾ ਜਿਹਾ ਦੇਸੀ ਘਿਓ ਪਾਉਂਗੀ ਸਵਾਦ ਅਨੁਸਾਰ, ਬਿਲਕੁਲ ਥੋੜਾ ਜਿਹਾ ਇੰਨਾ ਕੁ।
ਜੀ ਆਪਾਂ ਪਾ ਲਿਆ ਇਹਦੇ ਵਿੱਚ ਦੇਸੀ ਘਿਓ। ਹੁਣ ਆਪਾਂ ਇਹਨੂੰ ਦੇਸੀ ਘਿਓ ਨੂੰ ਥੋੜਾ ਜਿਹਾ ਵਿੱਚ ਮਿਕਸ ਕਰ ਲਵਾਂਗੇ ਤੇ ਗੈਸ ਕਰ ਦਿੰਨੇ ਆਪਾਂ ਬੰਦ, ਸੌਰੀ, ਗੈਸ ਨਹੀਂ ਬੰਦ ਕਰਨਾ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਫੂਡ ਕਲਰ। ਲਓ ਜੀ, ਆਪਾਂ ਨੇ ਕਲਰ ਫੂਡ ਇਹਦੇ ਵਿੱਚ ਪਾ ਦਿੱਤਾ ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲੈਂਦੇ ਹਾਂ। ਹੁਣ ਗੈਸ ਕਰ ਦਿੰਨੇ ਆਪਾਂ ਬੰਦ। ਤੇ ਆਪਾਂ ਨੇ ਕੀ ਕਰਨਾ ਹੈ ਜੀ, ਹੁਣ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਿੰਨੇ ਆ 7 ਕੁ ਮਿੰਟ, 7-8 ਮਿੰਟ। ਜੀ ਆਪਣੇ ਜੋ ਟੌਫੀਆਂ ਨੇ, ਖੱਟ ਮਿੱਠੀਆਂ ਟੌਫੀਆਂ ਤਿਆਰ ਹੋਈਆਂ ਨੇ, ਇਹ ਆਪਣੀਆਂ ਰੈਡੀ ਹੋ ਗਈਆਂ ਨੇ ਤੇ ਥੋੜੀਆਂ ਠੰਡੀਆਂ ਹੋ ਗਈਆਂ ਨੇ। ਹੁਣ ਇਹਨੂੰ ਆਪਾਂ ਕੀ ਕਰਨਾ, ਇੱਕ ਪੋਲੀਥੀਨ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਇਹਨੂੰ ਜਮਾ ਦਿੰਦੇ ਆ, ਠੀਕ ਹੈ ਜੀ। ਇਦਾਂ ਕਰਕੇ ਸਾਰੀਆਂ ਜਿਹੜੇ ਟੌਫੀਆਂ ਬਣਾਈਆਂ ਨੇ, ਇਹਦੇ ਵਿੱਚ ਇਦਾਂ ਕਰਕੇ ਸੈਟਿੰਗ ਕਰ ਲੈਣੇ ਇਹਦੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜਾ ਇਹ ਪੋਲੀਥੀਨ ਆਪਣਾ ਇਦਾਂ ਰੱਖਿਆ ਹੋਇਆ ਥਾਲ ਦੇ ਵਿੱਚ, ਤੇ ਇਹਨੂੰ ਹੁਣ ਆਪਾਂ ਇਦਾਂ ਕਰਕੇ ਚੌਰਸ ਪੀਸ ਬਣਾਉਣਾ ਇਹਦਾ। ਗੋਲਾਈ ਦੇ ਵਿੱਚ, ਗੋਲਾਈ 'ਚ ਕਰਨਾ, ਗੋਲਾਈ 'ਚ ਕਰ ਲਓ, ਜੇ ਚੌਰਸ ਪੀਸ ਕੱਟਣਾ ਤਾਂ ਚੌਰਸ ਕੱਟ ਲਿਓ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਜਮਾਉਣ ਵਾਸਤੇ ਰੱਖ ਦਿੰਦੇ ਆ। ਤੁਸੀਂ ਇਹਨੂੰ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ, ਜੇ ਮਤਲਬ ਕਿ ਸਵੇਰ ਕੱਟਣੀਆਂ ਨੇ ਤਾਂ ਤੁਸੀਂ ਇਹਨੂੰ ਇਦਾਂ ਹੀ ਰੱਖ ਸਕਦੇ ਹੋ ਬਾਹਰ। ਤੇ ਇਹਨੂੰ ਆਪਾਂ ਹੁਣ ਘੰਟੇ ਤੱਕ ਕੱਟਾਂਗੇ ਤੇ ਇਹਨੂੰ ਫਰਿੱਜ ਦੇ ਵਿੱਚ ਰੱਖ ਦਿੰਦੇ ਆ। ਜਦੋਂ ਬਾਅਦ ਦੇ ਵਿੱਚੋਂ ਤੁਹਾਨੂੰ ਕੱਟ ਕੇ ਦਿਖਾਉਂਦੇ ਆ ਇਹ ਵੀ ਕਿੱਦਾਂ ਦੀਆਂ ਬਣੀਆਂ ਨੇ ਆਪਣੀਆਂ ਇਹ ਕੈਂਡੀਆਂ। ਲਓ ਜੀ, ਆਪਣੀਆਂ ਕੈਂਡੀ ਬਣ ਕੇ ਰੈਡੀ ਹੋ ਗਈਆਂ ਨੇ, ਤੁਹਾਨੂੰ ਹੁਣ ਕੱਟ ਕੇ ਦਿਖਾਉਂਦੇ ਆ। ਦੇਖੋ ਕਿੰਨੀਆਂ ਵਧੀਆ ਬਣ ਕੇ ਰੈਡੀ ਹੋਈਆਂ ਨੇ, ਕਲਰ ਵੀ ਬਹੁਤ ਸੋਹਣਾ ਆਇਆ, ਯੈਲੋ ਯੈਲੋ ਕਲਰ ਆ ਕੈਂਡੀ ਦਾ। ਤੇ ਹੁਣ ਇਹਨੂੰ ਆਪਾਂ ਚਾਕੂ ਨਾਲ ਕੱਟਦੇ ਹਾਂ ਇਦਾਂ ਕਰਕੇ। ਲਓ ਜੀ, ਦੇਖੋ ਆਪਣੀ ਕੈਂਡੀ ਬਣ ਕੇ ਰੈਡੀ ਹੋ ਗਈ ਆ। ਦੇਖੋ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਆ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਆ ਤੇ ਖਾ ਕੇ ਦੇਖੀ ਸੀ ਮੈਨੇ ਹੁਣੇ। ਤੇ ਬਾਕੀ ਜੇ ਤੁਹਾਡੇ ਕੋਲੋਂ ਪੀਸ ਨਹੀਂ ਕੱਟੇ ਜਾਂਦੇ ਤਾਂ ਤੁਸੀਂ ਕੀ ਕਰਨਾ ਜੀ, ਥੋੜਾ ਜਿਹਾ ਘਿਓ ਦਾ ਹੱਥ ਲਾ ਕੇ ਇਹਦੇ ਗੋਲੇ ਬਣਾ ਲੈਣੇ ਨੇ, ਠੀਕ ਹੈ ਜੀ। ਗੋਲੇ, ਛੋਟੇ ਛੋਟੇ ਗੋਲੇ ਬਣਾ ਲਿਓ। ਗੋਲੇ ਬਣਾ ਕੇ ਫਿਰ ਉਹਨੂੰ ਆਪਾਂ ਜਿਹੜਾ ਮਤਲਬ ਕਿ ਉਹਦਾ ਨਾਰੀਅਲ ਦਾ ਬੂਰਾ ਜਿਹਾ ਹੁੰਦਾ, ਉਹਦੇ ਵਿੱਚ ਆਪਾਂ ਮਤਲਬ ਕਿ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੇ ਇਹ ਆਪਣੀ ਮਤਲਬ ਕਿ ਜਿਹੜੀ ਟੌਫੀ ਆ ਆਵਲਾ ਦੀ, ਬਿਲਕੁਲ ਖਰਾਬ ਨਹੀਂ ਹੋਣੀ ਤੇ ਨਾਲੇ ਇਹ ਟੌਫੀ ਖਾਣ ਨਾਲ ਆਪਣਾ ਹਾਜ਼ਮਾ ਬਿਲਕੁਲ ਵਧੀਆ ਰਹੂਗਾ ਤੇ ਬੱਚਿਆਂ ਨੂੰ ਭੁੱਖ ਵੀ ਲੱਗਿਆ ਕਰੂਗੀ ਇਹ ਟੌਫੀ ਖਾ ਕੇ।
ਤੇ ਮਤਲਬ ਕਿ ਬੱਚੇ ਬਾਹਰੋਂ ਟੌਫੀਆਂ ਨਾਲੋਂ ਇਹ ਟੌਫੀ ਜ਼ਿਆਦਾ ਪਸੰਦ ਕਰਨਗੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਆਵਲਿਆਂ ਤੋਂ ਕਿਵੇਂ ਟੌਫੀਆਂ ਤਿਆਰ ਕੀਤੀਆਂ ਨੇ ਖੱਟ ਮਿੱਠੀਆਂ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਵੀਡੀਓ। ਤੇ ਬਾਕੀ ਵੀਡੀਓ ਨੂੰ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਲਾਈਕ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।